ਚਲੋ ਅਹ ਜ਼ੋਨ ਪ੍ਰਧਾਨ ਜੀ, ਅੱਜ ਜਿਹੜਾ ਆਪਾਂ ਇੱਥੇ ਪਹੁੰਚੇ ਆ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਜੀ?
ਮੈਂ ਹਰਫੂਲ ਸਿੰਘ, ਕਿਸਾਨ ਮਜ਼ਦੂਰ ਕਮੇਟੀ ਪੰਜਾਬ ਜ਼ੋਨ ਆਰਫਕੇ। ਅੱਜ ਅਸੀਂ ਪਿੰਡ ਟੱਲੀ ਸੈਦੂ ਸ਼ਾਹ, ਜੋ ਆਰਫਕੇ ਦੇ ਨਾਲ ਨਜ਼ਦੀਕ ਪੈਂਦਾ, ਉੱਥੇ ਖੜੇ ਆ ਜੀ, ਸੜਕ ਦੇ ਰੋਡ ਦੇ ਉੱਪਰ। ਆਹ ਖੰਭਾ ਜਿਹੜਾ ਸੜਕ ਦੇ ਵਿਚਾਲੇ ਆ, ਇਹ ਪਹਿਲੋਂ ਖੰਭੇ ਕਿਤੇ ਲੱਗੇ ਸੀ, ਜਦੋਂ ਬਿਜਲੀ ਮਹਿਕਮੇ ਨੇ ਲਏ ਖੰਭੇ ਲਾਏ ਗਏ। ਇਲੈਵਨ ਕੇ ਵੀ ਇਹਦੇ ਤੋਂ ਤਾਰ ਪਈ ਹੋਈ ਆ ਗਿਆਰਾਂ ਸੌ ਵੋਲਟ। ਉਦੋਂ ਕਿਤੇ ਇਹਨਾਂ ਨੇ ਰਾਹ ਤਾਂ ਵੇਖਿਆ ਨਹੀਂ ਵੀ ਇਹ ਰਾਹ ਦੇ ਵਿੱਚ ਇਹਨੂੰ ਪਹਿਲੋਂ ਹੀ ਲਾ ਗਏ ਇਸੇ ਤਰ੍ਹਾਂ ਹੀ। ਉਸ ਤੋਂ ਬਾਅਦ ਰਾਹ ਰਸਤਾ ਬਣ ਜਾਂਦਾ। ਪੀਡਬਲਯੂਡੀ ਵਾਲਿਆਂ ਨੇ ਵੀ ਇਦਾਂ ਕੀਤਾ ਵੀ ਖੰਭੇ ਨੂੰ ਵਿਚਾਲੇ ਹੀ ਰਹਿਣ ਦਿੱਤਾ, ਸੜਕ ਅੱਧੀ ਉਧਰ ਬਣਾਤੀ, ਅੱਧੀ ਉਧਰ ਆ ਸਾਹਮਣੇ ਦੇਖ ਲਓ।
ਹੂੰ।
ਇਹਦੇ ਸੰਬੰਧ 'ਚ ਅਸੀਂ ਬਿਜਲੀ ਮਹਿਕਮੇ ਵਾਲਿਆਂ ਨੂੰ ਮਿਲੇ, ਐਸਡੀਓ ਸਾਹਿਬ, ਢੋੜ ਸਾਹਿਬ, ਸਾਂਦਾ ਸਾਂਦੇ ਆਸਮ ਐਸਸੀ ਸਾਹਿਬ ਦੇ, ਐਕਸ਼ਨ ਸਾਹਿਬ ਦੇ ਧਿਆਨ 'ਚ ਗੱਲ ਲਿਆਂਦੀ। ਡੀਸੀ ਫਿਰੋਜ਼ਪੁਰ ਦੇ ਧਰਨਾ ਲੱਗਾ, ਉੱਥੇ ਵੀ ਇਹ ਗੱਲ ਡੀਸੀ ਸਾਹਿਬ ਨੇ ਧਿਆਨ 'ਚ ਲਿਆਂਦੀ। ਉਹਨਾਂ ਲੋਕਾਂ ਡਿਊਟੀ ਲਾਈ ਗਈ ਨਵਨੀਤ ਐਕਸ਼ਨ ਦੀ,
ਮਗਰਲੇ ਬੰਨੇ।
ਜੋ ਐਸਸੀ ਦਫ਼ਤਰ 'ਚ ਹਨ। ਉਹਨਾਂ ਵੱਲੋਂ ਵੀ ਟਾਲ ਮਟੋਲ ਕੀਤਾ ਗਿਆ ਵੀ ਇਹ ਜੀ ਪੀਡਬਲਯੂਡੀ ਵਾਲੇ ਕਰਨਗੇ, ਫਲਾਨਾ ਕੁਛ, ਜਦ ਕਿ ਖੰਭੇ ਮਹਿਕਮੇ ਦੇ ਆ, ਤਾਰ ਮਹਿਕਮੇ ਦੀ। ਅਸੀਂ ਇੱਕ ਵਾਰੀ ਫਿਰ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਖੰਭੇ ਕਿਰਪਾ ਕਰਕੇ ਸਾਈਡ ਤੇ ਕੀਤੇ ਜਾਣ, ਕਿਉਂਕਿ ਇਹ ਰਾਹਗੀਰੀਆਂ ਨੂੰ ਕੋਈ ਤੰਗੀ ਨਾ ਆਵੇ। ਜਦ ਕਿ ਇਸੇ ਹੁਣ ਧੁੰਦ ਦੇ ਦਿਨ ਜਾਂ ਵੈਸੇ ਵੀ ਰਾਤ ਬਰਾਤੇ ਵੇਲੇ ਵੇਲੇ ਇੱਥੇ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ ਹੈ, ਕੋਈ ਵੀ ਹਾਦਸਾ ਵਾਪਰ ਸਕਦਾ, ਐਕਸੀਡੈਂਟ ਹੋ ਸਕਦਾ।
ਹਾਦਸਾ ਵਾਪਰ ਸਕਦਾ।
ਅੱਗੇ ਇੱਕ ਦੋ ਹੋਏ ਵੀ, ਦੱਸਿਆ ਗਿਆ ਵੀ ਕਾਹਲੀ ਚਾਹੇ ਮੋਟਰਸਾਈਕਲ ਇੱਕ ਦੋ ਇੱਥੇ ਐਕਸੀਡੈਂਟ ਮੋਟਰਸਾਈਕਲ ਦਾ ਹੋਇਆ ਵੀ। ਜੇਕਰ ਇੱਥੇ ਕੋਈ ਵੀ ਨੁਕਸਾਨ ਹੁੰਦਾ ਜਾਨੀ ਮਾਲੀ, ਉਹਦਾ ਜ਼ਿੰਮੇਵਾਰ ਇਹ ਮਹਿਕਮਾ ਹੋਊਗਾ। ਜੇ ਇੱਥੇ ਨੁਕਸਾਨ ਹੋਇਆ ਹੁਣ ਅਸੀਂ ਚਾਹੇ ਤਾਂ ਧਰਨਾ ਲਾਈਏ ਡੀਸੀ ਦੇ ਬੂਹੇ ਮੂਹਰੇ, ਚਾਹੇ ਧਰਨਾ ਲਾਈਏ ਐਸਡੀਓ ਸਾਂਦੇ ਹਾਸਮ ਦੇ, ਚਾਹੇ ਐਕਸ਼ਨ ਦੇ, ਚਾਹੇ ਐਸਸੀ ਦੇ, ਅਸੀਂ ਫਿਰ ਫਿਰ ਅਸੀਂ ਭਰਪਾਈ ਪਕੜਾਈ ਤੋਂ ਬਿਨਾਂ ਉੱਠਦੇ ਨਹੀਂ ਹੁੰਦੇ। ਇਹ ਸਾਰੇ ਮੈਂ ਜਾਣਦੇ ਜਾਂ ਭਲੀ ਭਾਂਤੀ ਕਿਸਾਨ ਸੰਘਰਸ਼ ਕਮੇਟੀ ਨੂੰ, ਜਥੇਬੰਦੀਆਂ ਨੂੰ ਫਿਰ ਜਾਣਦੇ ਚੰਗੀ ਤਰ੍ਹਾਂ। ਸੋ ਸਾਡੀ ਅਪੀਲ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਕਰ ਦਿਓ, ਨਹੀਂ ਤੇ ਫਿਰ ਕੁਝ ਹੀ ਦਿਨਾਂ ਬਾਅਦ ਇਹ ਫਿਰ ਧਰਨਾ ਲਾਇਆ ਜਾਊਗਾ ਇਹਦੇ ਤੇ। ਸਾਂਦੇ ਆਸਮ ਬਿਜਲੀ ਘਰ ਦਾ ਘਿਰਾਓ ਕੀਤਾ ਜਾਊਗਾ, ਐਸਡੀਓ ਦਾ ਘਿਰਾਓ ਕੀਤਾ ਜਾਊਗਾ। ਜੇਕਰ ਉਹਨਾਂ ਨੇ ਇਹ ਖੰਭੇ, ਜਿੰਨੇ ਵੀ ਇਹ ਪੰਜ ਸੱਤ ਖੰਭੇ ਆਉਂਦੇ ਆ, ਚਾਰ ਪੰਜ, ਇਹ ਪੱਟ ਕੇ ਸਾਈਡ ਤੇ ਨਹੀਂ ਕੀਤੇ, ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਮੌਕੇ ਦਾ ਮਹਿਕਮਾ ਹੋਊਗਾ। ਇੰਨੀਆਂ ਬੇਨਤੀਆਂ ਕਰਦਾ ਕਿ ਮੰਜਾ ਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਪਿੰਡ ਟੱਲੀ ਸਦਾ ਸਾਹਿਬ ਜਿੱਥੇ ਖੜੇ ਆ ਜੀ, ਇਹ ਚ ਰਸਤਾ ਪੈਂਦਾ, ਇੱਕ ਬਾਜ ਸਿੰਘ ਵਾਲੇ ਚਕੱਤੇ ਵਾਲੀ ਸੜਕ ਜਾਂਦੀ ਆ, ਇੱਕ ਟੱਲੀ ਸਦਾ ਸਾਹਿਬ ਜਾਂਦੀ ਆ, ਇੱਕ ਇੱਕ ਕਟੋਰੇ ਨੂੰ ਜਾਂਦੀ ਆ।
ਹੂੰ ਹੂੰ ਹੂੰ
ਇਹ ਰੋਡ ਦੇ ਉੱਪਰ ਖੰਭੇ ਅਹ, ਸੜਕ ਦੇ ਸੈਂਟਰ 'ਚ ਲੱਗੇ ਹੋਏ ਆ ਤੇ ਕੋਈ ਹਾਦਸਾ ਹੋਣ ਦੇ ਚਾਂਸ ਹੈਗੇ ਆ।
ਹੂੰ
ਤੇ ਪ੍ਰਸ਼ਾਸਨ ਪ੍ਰਸ਼ਾਸਨ ਅੱਗੇ ਬੇਨਤੀਆਂ ਕੀਤੀਆਂ ਇਹਨਾਂ ਨੂੰ ਵੀ ਨਹੀਂ ਕੋਈ ਸੁਣਦਾ, ਤੇ ਇੱਕ ਵਾਰੀ ਵੀ ਸਾਡੀ ਬੇਨਤੀ ਆ ਵੀ ਇਹਨੂੰ ਜਾਂ ਤੇ ਪੂਰਾ ਕੀਤਾ ਜਾਵੇ।
ਵਾਰ-ਵਾਰ ਅੱਗੇ ਵੀ ਬੇਨਤੀਆਂ ਕੀਤੀਆਂ ਪੁਲਿਸ ਅਹ, ਹੂੰ ਹੂੰ ਕਾਫੀ ਸਮੇਂ ਦੀ ਪ੍ਰੋਬਲਮ ਹੈ ਮੈਨੂੰ ਲੱਗਦਾ ਇਹ ਪੁਰਾਣੇ ਸਮੇਂ ਤੋਂ।
ਇਹ ਪੰਦਰਾਂ ਵੀਹ ਸਾਲ ਹੋ ਗਿਆ ਜੀ, ਕਹਿ ਕੇ ਸਾਡੇ ਕੋਈ ਕਰਦਾ ਨਾ ਕਰ, ਖੁਸ਼ੀ ਨਹੀਂ ਕਰਕੇ ਕੋਈ।
ਹੂੰ ਅੱਛਾ। ਹੂੰ ਖੰਭੇ ਪਹਿਲਾਂ ਲੱਗੇ ਸੀਗੇ?
ਤੇ ਪਹਿਲਾਂ ਖੰਭੇ ਲੱਗੇ, ਪਹਿਲਾਂ ਪਹਿਲਾਂ ਸੜਕ ਬਾਅਦ 'ਚ ਬਣੀ ਆ ਜੀ, ਸੜਕ ਬਾਅਦ 'ਚ ਬਣੀ ਆ,
ਸੜਕ ਬਾਅਦ ਚ ਬਣੀ ਆ। ਸੜਕ ਬਾਅਦ ਸੜਕ ਨਾਲ ਹੀ ਲੱਗ ਗਈ ਫਿਰ ਅਹ, ਕੰਮ।
ਸੜਕ ਨਾਲ ਲੱਗੀ। ਹਾਂਜੀ, ਕਿਰਪਾ ਕਰਕੇ ਇਹਨੂੰ ਠੀਕ ਕੀਤਾ ਜਾਵੇ ਬਾ।
ਠੀਕ ਹੈ ਜੀ।